ਮੇਰਾ ਮੰਨਣਾ ਵਾ ਕਿ ਸਿਹਤ ਕੇਂਦਰਾਂ ਤੇ ਜਾਂ ਸਕੂਲਾਂ ਦੇ ਉੱਤੇ ਜਿਸ ਤਰ੍ਹਾਂ ਦੀ ਬ੍ਰਾਂਡਿੰਗ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਜਿਹੋ ਜਿਹੀ ਬ੍ਰਾਂਡਿੰਗ ਕੇਂਦਰ ਸਰਕਾਰ ਕਰਨਾ ਚਾਹੁੰਦੀ ਆ, ਇਹ ਬਿਲਕੁਲ ਗਲਤ ਆ। ਔਰ ਆਪਣਾ ਨਾਂ ਚਮਕਾਉਣ ਵਾਸਤੇ ਜਿਹੜਾ ਸਿਸਟਮ ਬਣਿਆ ਹੋਇਆ ਵਾ, ਸੱਠ ਸੱਤਰ ਸਾਲ ਦਾ ਹੌਲੀ ਹੌਲੀ ਸਿਸਟਮ ਜਿਹੜਾ ਬਣਿਆ ਵਾ, ਉਹਨੂੰ ਅਸੀਂ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਬਹੁਤ ਸਾਰੇ ਸਾਡੇ ਸਰੋਤਿਆਂ ਨੇ ਦੱਸਿਆ ਵੀ ਆ, ਡਾਕਟਰ ਦਲੇਰ ਸਿੰਘ ਮੁਲਤਾਨੀ ਨੇ ਵੀ ਦੱਸਿਆ ਕਿ ਪ੍ਰੋਪਰ ਸਿਸਟਮ ਬਣਿਆ ਹੋਇਆ, ਛੇ ਸੱਤ ਲੇਅਰ ਦਾ ਸਿਸਟਮ ਹੈ, sub centre, sub centre, primary health centre, community health centre, district hospital, ਤਹਿਸੀਲ ਲੈਵਲ ਤੇ ਹਸਪੀਟਲ। ਉਹਨਾਂ ਦੇ ਵਿੱਚ ਬਿਹਤਰੀ ਲਿਆਉਣ ਦੀ ਲੋੜ ਸੀ, ਦਵਾਈਆਂ ਦੇਣ ਦੀ ਲੋੜ ਸੀ, ਜਿੱਥੇ ਡਾਕਟਰ ਨਹੀਂ ਉੱਥੇ ਡਾਕਟਰ ਪੋਸਟ ਕਰਨ ਦੀ ਲੋੜ ਸੀ। ਸ਼ਾਇਦ ਆਬਾਦੀ ਵੱਧ ਗਈ ਆ, ਸੋ ਹੋਰ ਡਾਕਟਰ ਦੇਣ ਦੀ ਲੋੜ ਆ ਔਰ ਕੁਝ ਮਾਹਰ ਵੀ ਉੱਥੇ ਹੋਣ ਤੇ ਬਹੁਤ ਚੰਗੀ ਗੱਲ ਆ। ਮੈਂ ਇੱਕ ਵਾਰੀ ਪਟਿਆਲੇ ਦੇ ਇੱਕ ਡਾਕਟਰ, ਜਿਹੜੇ ਆਰਥੋਪੈਡਿਕ ਡਾਕਟਰ ਨੇ, ਹੱਡੀਆਂ ਦੇ ਡਾਕਟਰ ਨੇ, ਉਹਨਾਂ ਨਾਲ ਗੱਲ ਕਰ ਰਿਹਾ ਸੀ। ਉਹ ਕਿਸੇ ਵੇਲੇ ਖਰੜ ਰਹੇ ਆ, ਖਰੜ ਦੇ ਵਿੱਚ ਜਿਹੜਾ ਸਿਵਲ ਹਸਪੀਟਲ ਆ, ਤਹਿਸੀਲ ਲੈਵਲ ਦਾ ਹਸਪੀਟਲ ਆ। ਉਹ ਕਹਿੰਦੇ ਜਦੋਂ ਉਹ ਖਰੜ ਦੇ ਵਿੱਚ ਸੀਗੇ ਤੇ ਉੱਥੇ ਗੋਡਿਆਂ ਦੇ ਆਪਰੇਸ਼ਨ ਵੀ ਉਹ ਕਰਦੇ ਰਹੇ ਆ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਹੁਣ ਆਪਰੇਸ਼ਨ ਇਸ ਵੇਲੇ ਡਿਸਟ੍ਰਿਕਟ ਹੈਲਥ ਹਸਪੀਟਲ ਦੇ ਵਿੱਚ ਹੁੰਦੇ ਆ, ਇਹ ਕਈ ਵਾਰ ਸਬ ਡਿਵੀਜ਼ਨਲ ਹੈਡ ਹਸਪੀਟਲ ਦੇ ਵਿੱਚ ਵੀ ਹੁੰਦੇ ਰਹੇ। ਸੋ ਉੱਥੇ ਬਿਹਤਰੀ ਲਿਆਉਣ ਦੀ ਲੋੜ ਸੀ, ਨਾ ਕਿ ਜੋ ਕੀਤਾ ਵਾ। ਜਿੱਥੇ ਜਿੱਥੇ ਗੈਪ ਸੀ ਉੱਥੇ ਜ਼ਰੂਰ ਤੁਸੀਂ ਨਵੇਂ ਕਲੀਨਿਕ ਖੋਲ੍ਹ ਦਿਓ, ਉਹਨੂੰ ਜੋ ਮਰਜ਼ੀ ਕਹਿ ਲਓ, ਆਮ ਆਦਮੀ ਕਲੀਨਿਕ ਖੋਲ੍ਹ ਲਓ ਕਹਿ ਦਿਓ ਜਾਂ ਮੁਹੱਲਾ ਕਲੀਨਿਕ ਕਹਿ ਦਿਓ। ਸੋ ਪੁਰਾਣਾ ਸਿਸਟਮ ਜਿਹੜਾ ਵਾ ਉਹਨੂੰ ਢਹਿ ਢੇਰੀ ਨਹੀਂ ਕਰਨਾ ਚਾਹੀਦਾ, ਉਹਨੂੰ ਹੋਰ ਕਮਜ਼ੋਰ ਨਹੀਂ ਕਰਨਾ ਚਾਹੀਦਾ, ਉਹਨੂੰ ਤਾਕਤਵਰ ਬਣਾਉਣ ਦੀ ਲੋੜ ਆ। ਪਰ ਇਹ ਸਿਰਫ ਪੰਜਾਬ ਸਰਕਾਰ ਦੀ ਗਲਤੀ ਨਹੀਂ, ਜੋ ਕੇਂਦਰ ਵੀ ਕਰ ਰਿਹਾ ਵਾ ਉਹ ਵੀ ਇੱਕ ਫੈਡਰਲ ਢਾਂਚਾ, ਸੰਘੀ ਢਾਂਚਾ ਵਾ, ਉਹਦੇ ਨਾਲ ਖਿਲਵਾੜ ਕਰ ਰਿਹਾ। ਤੁਸੀਂ ਜਦੋਂ ਸੈਂਟਰ ਦੀਆਂ ਸਕੀਮਾਂ ਸਟੇਟਾਂ ਦੇ ਉੱਤੇ ਠੋਸਦੇ ਜੇ, ਉਹ ਵੀ ਗਲਤ ਆ। ਸੈਂਟਰ ਨੇ ਪੈਸਾ ਦੇਣਾ ਵਾ, ਇਹ ਸੱਠ ਚਾਲੀ ਦਾ ਜਿਹੜਾ ਰੇਸ਼ੀਓ ਇਹ ਵੀ ਇੱਕ ਤਰੀਕੇ ਨਾਲ ਕੇਂਦਰ ਆਪਣੀਆਂ ਸਕੀਮਾਂ ਤੁਹਾਡੇ ਤੇ ਠੋਸਣ ਦੀ ਕੋਸ਼ਿਸ਼ ਕਰ ਰਿਹਾ ਵਾ ਕਿ ਤੁਹਾਡੇ ਕੋਲ ਮਜਬੂਰਨ, ਕਿਉਂਕਿ ਸੱਠ ਫੀਸਦੀ ਪੈਸਾ ਅਸੀਂ ਦੇਣਾ ਵਾ, ਤੁਹਾਨੂੰ ਸਾਡੀਆਂ ਸਕੀਮਾਂ ਲੈਣੀਆਂ ਪੈਣੀਆਂ। ਚਾਹੀਦਾ ਇਹ ਵਾ ਕਿ ਤੁਸੀਂ ਆਪਣਾ ਪੈਸਾ ਦੇ ਦਿਓ, ਸਟੇਟਾਂ ਨੂੰ ਖਰਚਣ ਦਿਓ ਉਹਨਾਂ ਨੂੰ ਆਪਣੀਆਂ ਸਕੀਮਾਂ। ਇਹ ਵੇਖੋ ਵੀ ਉਹ ਸਿਰਫ ਸਿਹਤ ਸੇਵਾਵਾਂ ਦਾ ਪੈਸਾ ਸਿਹਤ ਸੇਵਾਵਾਂ ਦੇ ਹੀ ਖਰਚੇ। ਔਰ ਮੇਰਾ ਆਪਣਾ ਮੰਨਣਾ ਵਾ ਕਿ ਜਿਹੜੀ ਸੈਂਟਰਲ ਫੰਡਿੰਗ ਆ ਸਟੇਟਾਂ ਨੂੰ, ਉਹ 'ਚ ਵਾਧਾ ਹੋਣਾ ਚਾਹੀਦਾ। ਅੱਗੇ ਪੈਂਤੀ ਛੱਤੀ ਪਰਸੈਂਟ ਤੋਂ ਹੁਣ ਇਕਤਾਲੀ ਪਰਸੈਂਟ ਹੋ ਗਈ ਆ। ਮੇਰੇ ਖਿਆਲ ਸੈਂਟਰ ਦੀ ਫੰਡਿੰਗ ਸਟੇਟਾਂ ਨੂੰ ਸੱਠ ਪਰਸੈਂਟ ਤੇ ਲੈ ਕੇ ਜਾਣੀ ਚਾਹੀਦੀ ਹੈ, ਤਾਂ ਕਿ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਸੰਘੀ ਢਾਂਚਾ ਵਾ ਉਹ ਉਹਦੀ ਨੁਮਾਇਸ਼ ਜਿਹੜੀ ਆ ਹੋ ਸਕੇ। ਮੇਰਾ ਖਿਆਲ ਹੈ ਕਾਨੂੰਨ ਬਣਨਾ ਚਾਹੀਦਾ ਵਾ ਵੀ ਕੋਈ ਵੀ ਮੁੱਖ ਮੰਤਰੀ ਜਾਂ ਕੋਈ ਵੀ ਕੇਂਦਰੀ ਮੰਤਰੀ ਜਾਂ ਪ੍ਰਾਈਮ ਮਿਨਿਸਟਰ, ਕਿਸੇ ਦੀ ਫੋਟੋ ਕਿਸੇ ਸਕੀਮ ਦੇ ਉੱਤੇ ਨਹੀਂ ਲੱਗੂਗੀ, ਨਾ ਐਂਬੂਲੈਂਸ ਤੇ, ਨਾ ਕਿਸੇ ਕੇਂਦਰ ਤੇ, ਨਾ ਸਕੂਲਾਂ ਦੇ ਉੱਤੇ, ਨਾ ਕਿਸੇ ਹੋਰ ਸਕੀਮ ਦੇ ਉੱਤੇ। ਆਫਟਰ ਆਲ ਲੋਕਾਂ ਦਾ ਪੈਸਾ ਵਾ, ਨਾ ਕਿ ਕਿਸੇ ਦਾ ਨਿੱਜੀ ਪੈਸਾ ਵਾ, ਤੇ ਉਹਦੇ ਤੇ ਨਿੱਜੀ ਨਾਂ ਕਿਉਂ ਕਿਸੇ ਦਾ ਹੋਵੇ। ਬਾਹਰਲੇ ਸਿਸਟਮ ਤੋਂ ਸਾਨੂੰ ਸਿੱਖਣ ਦੀ ਲੋੜ ਹੈ। ਮੈਂ ਪਿੱਛੇ ਜੇ ਕੈਨੇਡਾ ਦੋ ਕੁ ਮਹੀਨੇ ਰਹਿ ਕੇ ਆਇਆ ਵਾਂ, ਬਰੈਂਪਟਨ ਦੇ ਵਿੱਚ, ਕਿਉਂਕਿ ਮੈਂ ਬਰੈਂਪਟਨ ਟੋਰਾਂਟੋ ਏਰੀਆ ਦੇ ਵਿੱਚ ਸੀ ਤੇ ਬਰੈਂਪਟਨ ਦਾ ਮੈਂ ਸਿਸਟਮ ਦੇਖਿਆ ਵਾ। ਉੱਥੇ ਜਿਹੜੇ ਸਕੂਲ ਨੇ ਉਹ ਉਸ ਇਲਾਕੇ ਦੇ ਨਾਂ ਦੇ ਉੱਤੇ ਨੇ। ਜੇ ਕੋਈ ਜਗ੍ਹਾ ਐਕਟਨ ਆ ਤੇ ਐਕਟਨ ਪਬਲਿਕ ਸਕੂਲ ਆ। ਜੇ ਉੱਥੇ ਦੋ ਸਕੂਲ ਆ ਉੱਥੇ ਤੇ ਉਹ ਵੱਖਰੇ ਵੱਖਰੇ ਏਰੀਆ ਦੇ ਨਾਂ ਦੇ ਉੱਤੇ ਆ। ਜੇ ਐਰਨ ਦੇ ਵਿੱਚ ਸਕੂਲ ਹੈ ਤੇ ਐਰਨ ਪਬਲਿਕ ਸਕੂਲ ਆ। ਜੇ ਰੇਜੈਂਟ ਪਾਰਕ ਦੇ ਵਿੱਚ ਕੋਈ ਸਕੂਲ ਹੈ ਤੇ ਉਹ ਰੇਜੈਂਟ ਪਾਰਕ ਪਬਲਿਕ ਸਕੂਲ ਹੈ, ਵਗੈਰਾ ਵਗੈਰਾ। ਕਹਿਣ ਦਾ ਮਤਲਬ ਇਹ ਆ ਵੀ ਏਰੀਆ ਦੇ ਨਾਂ ਤੇ ਹੁੰਦਾ, ਨਾ ਕਿ ਉਹਦਾ ਤੁਸੀਂ ਨਾਂ ਜਿਹੜਾ ਵਾ ਕਿਸੇ ਦੇ ਸ਼ਖਸ ਦੇ ਨਾਂ ਤੇ ਰੱਖ ਦਿਓ। ਇਸੇ ਤਰ੍ਹਾਂ ਜਿਹੜੇ ਵੱਡੇ ਹਸਪਤਾਲ ਆ, ਜਿਵੇਂ ਬਰੈਂਪਟਨ ਸਿਵਲ ਹਸਪੀਟਲ ਜਿਹੜਾ ਪਹਿਲਾਂ ਪੀਲ ਸਿਵਿਕ ਹਸਪੀਟਲ ਸੀਗਾ, ਬਰੈਂਪਟਨ ਸਿਵਿਕ ਹਸਪੀਟਲ ਜਿਹੜਾ ਵਾ ਉਹਦੇ 'ਚ ਪਿੱਛੇ ਜੇ ਮੈਂ ਦੇਖਿਆ ਕਿ ਇੱਕ ਬਲਾਕ ਹੈ ਜਿਹੜਾ ਚਿਲਡਰਨਸ ਵਾਰਡ ਹੈ ਜਿਹੜਾ, ਉਹਦਾ ਨਾਂ ਜਿਹੜਾ ਵਾ ਉਹ ਵਿਲੀਅਮ ਔਸਲਰ, ਜੋ ਬਹੁਤ ਵੱਡੇ ਫਿਜ਼ੀਸ਼ੀਅਨ ਰਹੇ ਨੇ, ਜਿਹੜੇ ਜੌਨ ਹੌਪਕਿੰਸ ਹਸਪੀਟਲ ਦੇ ਚਾਰ ਫਾਊਂਡਰ ਸੀ ਉਹਨਾਂ ਦੇ ਵਿੱਚ ਇੱਕ ਸਨ, ਉਹਨਾਂ ਦੇ ਨਾਂ ਤੇ ਰੱਖਿਆ ਗਿਆ ਵਾ। ਕਿਸੇ ਨੂੰ ਇਤਰਾਜ਼ ਨਹੀਂ। ਇੰਡੀਆ ਦੇ ਵਿੱਚ ਵੀ ਤੁਸੀਂ ਵੱਡੇ ਸਾਇੰਟਿਸਟ ਹਰਗੋਬਿੰਦ ਖੁਰਾਨਾ ਦੇ ਨਾਂ ਤੇ ਕੋਈ ਹਸਪਤਾਲ ਦਾ ਨਾਂ ਰੱਖ ਦਿਓ ਜਾਂ ਇੱਕ ਹਸਪਤਾਲ ਦੇ ਵਿੰਗ ਦਾ ਨਾਂ ਰੱਖ ਦਿਓ, ਕਿਸੇ ਨੂੰ ਇਤਰਾਜ਼ ਨਹੀਂ। ਜੇ ਪੀਜੀਆਈ ਦੇ ਕਿਸੇ ਵਿੰਗ ਦਾ ਨਾਂ ਜਿਹੜਾ ਵਾ ਉਹ ਡਾਕਟਰ ਸੰਤੋਖ ਸਿੰਘ ਜਾਂ ਡਾਕਟਰ ਪੀ ਐਨ ਚੁਟਾਨੀ ਜਾਂ ਉਹਨਾਂ ਦੇ ਨਾਂ ਤੇ ਰੱਖ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਹੁਣ ਪੱਚੀ ਸੈਕਟਰ ਦੇ ਵਿੱਚ ਇੱਕ ਡੈਂਟਲ ਹਸਪੀਟਲ ਬਣਿਆ ਹੋਇਆ, ਡਾਕਟਰ ਜੱਜ ਹਸਪੀਟਲ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਸੋ ਇਤਰਾਜ਼ ਉਦੋਂ ਹੁੰਦਾ ਵਾ ਜਦੋਂ ਸਿਆਸੀ ਲੀਡਰ ਆਪਣਾ ਨਾਂ ਚਮਕਾਉਣ ਵਾਸਤੇ, ਭਾਵੇਂ ਉਹ ਇੰਦਰਾ ਗਾਂਧੀ ਦਾ ਨਾਂ ਹੋਵੇ, ਭਾਵੇਂ ਰਾਜੀਵ ਗਾਂਧੀ ਦਾ ਨਾਂ ਹੋਵੇ, ਜਾਂ ਭਾਵੇਂ ਨਰਿੰਦਰ ਮੋਦੀ ਦਾ ਨਾਂ ਹੋਵੇ, ਜਾਂ ਪ੍ਰਤਾਪ ਸਿੰਘ ਕੈਰੋਂ ਦਾ ਨਾਂ ਹੋਵੇ, ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਹੋਵੇ, ਜਾਂ ਕੇਜਰੀਵਾਲ ਜਾਂ ਭਗਵਾਨ, ਉਹਦੇ ਤੇ ਲੋਕੀ ਇਤਰਾਜ਼ ਕਰਦੇ ਆ ਵੀ ਇਹ ਸਿਆਸੀ ਲੀਡਰ ਆਪਣਾ ਨਾਂ ਕਿਉਂ ਚਮਕਾਉਂਦੇ ਆ। ਜਾਂ ਫਿਰ ਨਾਂ ਜਾਂ ਕੋਈ ਹਸਪੀਟਲ ਦਾ ਨਾਂ ਜਾਂ ਕਿਸੇ ਵਿੰਗ ਦਾ ਨਾਂ ਜਾਂ ਕਿਸੇ ਸਕੂਲ ਦਾ ਨਾਂ ਕਿਸੇ ਡੋਨਰ ਦੇ ਨਾਂ ਤੇ ਹੋਣਾ ਚਾਹੀਦਾ। ਮੈਂ ਬਰੈਂਪਟਨ ਸਿਵਿਕ ਹਸਪੀਟਲ ਦੀ ਗੱਲ ਕਰ ਰਿਹਾ ਵਾਂ। ਉੱਥੇ ਜਿਹੜਾ ਸਾਊਥ ਟਾਵਰ ਆ, ਇੱਕ ਹਿੱਸਾ ਵਾ ਹਸਪੀਟਲ ਦਾ, ਉਹਦਾ ਨਾਂ ਹੈਗਾ ਵਾ ਬਿਕਰਮ ਸਿੰਘ ਢਿੱਲੋਂ ਐਂਡ ਫੈਮਿਲੀ ਦੇ ਨਾਂ ਤੇ। ਕਿਉਂ? ਕਿਉਂਕਿ ਬਿਕਰਮ ਸਿੰਘ ਢਿੱਲੋਂ ਦੇ ਪਰਿਵਾਰ ਨੇ ਉਸ ਹਸਪੀਟਲ ਨੂੰ ਦਸ ਮਿਲੀਅਨ ਡਾਲਰ ਦੀ ਡੋਨੇਸ਼ਨ ਦਿੱਤੀ ਹੈ। ਸੋ ਇੱਥੇ ਵੀ ਡੋਨੇਸ਼ਨ ਦੇ ਦੇਵੇ ਕੋਈ, ਉਹਦੇ ਨਾਂ ਤੇ ਇੱਕ ਉਹਦਾ ਕੋਈ ਵਿੰਗ ਜਾਂ ਇੱਕ ਹਿੱਸਾ ਜਾਂ ਇੱਕ ਵਾਰਡ ਦਾ ਨਾਂ ਜ਼ਰੂਰ ਰੱਖਿਆ ਜਾ ਸਕੂਗਾ। ਬਿਕਰਮ ਸਿੰਘ ਢਿੱਲੋਂ, ਉਹਨਾਂ ਦੇ ਬਹੁਤ ਮੇਰੇ ਖਿਆਲ ਪੰਦਰਾਂ ਜਾਂ ਸੋਲਾਂ ਟਰੱਕ ਸਟਾਪ ਸੀਗੇ, ਵੈਸੇ ਪਹਿਲਾਂ ਗੈਸ ਸਟੇਸ਼ਨ ਵੀ ਸੀ ਉਹਨਾਂ ਦੇ। ਸੋ ਕਹਿਣ ਦਾ ਮਤਲਬ ਆ ਕਿ ਜੇ ਕੋਈ ਡੋਨੇਟ ਕਰਦਾ ਪੈਸਾ ਤੇ ਜ਼ਰੂਰ ਉਹਦਾ ਨਾਂ ਵਰਤਿਆ ਜਾਵੇ, ਨਾ ਕਿ ਸਿਆਸੀ ਲੀਡਰਾਂ ਦਾ, ਜਿਨ੍ਹਾਂ ਦੀ ਸਿਰਫ ਯੋਗਦਾਨ ਇਹੋ ਹੀ ਆ ਵੀ ਉਹ ਵੋਟਾਂ ਲੈ ਕੇ ਜਿੱਤੇ ਨੇ ਔਰ ਸਰਕਾਰੀ ਪੈਸੇ ਦਾ ਦਾ ਉਪਯੋਗ ਕਰਦੇ ਆ। ਉਹਨਾਂ ਨੂੰ ਸਿਰਫ ਉਹਦਾ ਨੂੰ ਸਿਰਫ ਉਪਯੋਗ ਕਰਨਾ ਚਾਹੀਦਾ, ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਸੋ ਇਹ ਜਿਹੜਾ ਨਾਂ ਰੱਖਣ ਦੀ ਰੁਝਾਨ ਆ, ਇਹ ਗਲਤ ਆ ਔਰ ਇਹਨੂੰ ਫੌਰਨ ਛੱਡਣਾ ਚਾਹੀਦਾ ਵਾ। ਜੇ ਨਹੀਂ ਛੱਡਦੇ ਤੇ ਕਾਨੂੰਨ ਬਣਨਾ ਚਾਹੀਦਾ।